ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਤਾਂ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆਂ ਫਿਰ ਪਿੰਡ ਹੈਗਾ ਲੇਲ ਖੁਰਦ, ਤਹਿਸੀਲ ਲਹਿਰਾ ਗਾਗਾ, ਜ਼ਿਲ੍ਹਾ ਸੰਗਰੂਰ ਤੇ ਨੇੜੇ ਜਾਖਲ, ਹਰਿਆਣਾ। ਪਸ਼ੂ 12 ਦਿਖਾਵਾਂਗੇ ਤੁਹਾਨੂੰ ਆਪਾਂ, ਦਿਖਾਵਾਂਗੇ ਟੌਪ ਕੁਆਲਿਟੀ ਦੇ 12 ਚ ਤਾਜ਼ੀਆਂ ਸੂਈਆਂ, 2 ਦੰਦ, 6 ਦੰਦ, ਇੱਕ ਤੋਕੜ ਗੱਬਣ ਦਿਖਾਵਾਂਗੇ, ਇੱਕ ਦਿਖਾਵਾਂਗੇ ਪੰਜਾਬ ਵਾਲੀ ਜਰਸੀ ਵੱਡੇ ਰਿਕਾਰਡ ਵਾਲੀ, ਤੇ ਤਿੰਨ ਦਿਖਾਵਾਂਗੇ ਆਪਾਂ ਮੋਹਰਾ ਨਸਲ ਦੀਆਂ ਕੱਟੀਆਂ।
ਓਏ
ਤੇ ਨਾਲ ਨਾਲ ਫਿਰ ਗੱਗੀ ਕੋਲੇ ਗਾਹਕ ਵੀ ਕਹਿੰਦੇ ਅੱਜ ਭਾਰੀ ਗਿਣਤੀ 'ਚ ਪਹੁੰਚਿਆ ਹੋਇਆ। ਉਧਰ ਵੀ ਮਾਰਦੇ ਗੈਰੀ ਕੈਮਰਾ ਸਾਰੇ ਸੱਜਣਾ ਤੇ ਬੈਠਿਆਂ ਦੀ। ਤੇ ਕਿਹੜੇ ਬੰਨੇ ਕਰਦੀ ਹੈ ਗੱਗੀ ਸਟਾਰਟ ਫਿਰ? ਇੱਧਰਲੇ ਖੁੰਝੇ ਚੋਂ ਕਰਦੀ ਹੈ ਜਰਸੀ ਤੋਂ?
ਕਿਤੋਂ ਮਰਜ਼ੀ ਕਰ ਲੈ ਸਾਰੀ ਸਿਰੇ।
ਆ ਜਾ ਆ ਜਾ ਗੈਰੀ, ਇੱਧਰ ਲਿਆ ਓਏ, ਆ ਜਾ। ਮੈਂ ਹਿੱਸਾ ਦਾ ਬੈਠਣਗੀ, ਆ ਜਾ ਆ ਜਾ, ਉਰਲੇ ਪਾਸੇ ਆ ਜਾ, ਕੋਈ ਨਹੀਂ। ਇਹਦੀ ਘਰ ਦੇ ਫੁਲਕਾਰੀ ਫੁਲਕੂਰੀ ਸੈੱਟ ਤੇ ਲੈ ਆ ਤੇਰੇ ਗੈਰੀ ਆ ਜਰਸੀ ਤੋਂ ਆ।
ਗੌਰ ਨਾਲ ਤੋਰ ਇਹਨੂੰ ਗਾਂ ਨੂੰ, ਗਾਂ ਨੂੰ।
ਇਹਦੇ ਤੇ ਮਾਰਦੇ ਕੈਮਰਾ ਪਹਿਲਾਂ। ਇਹ ਆ ਗਈ ਪਿਓਰ
ਹਜੇ ਨਾ ਗੁਰੀ ਆਪਾਂ ਮਤਲਬ ਕਿ ਬੰਦੇ ਨੇ ਵੱਧ ਕੇ ਆਪਾਂ 20 ਦਿਨਾਂ ਦੀ ਕੱਚੀ ਕਹਿ ਕੇ ਦੇਾਂਗੇ।
ਪੰਜਾਬ ਵਾਲੀ ਜਰਸੀ, ਫੁੱਲ ਵਜਨ,
ਪਿਓਰ ਫਾਰਮ ਕੀ ਹਰ ਪੁੱਤ
ਕੱਦ ਕਾਠ ਵੀ ਚੰਗਾ ਤੇ ਵਜਨ ਵੀ ਚੰਗਾ, ਬੇਲ ਵੀ ਚੰਗੀ।
ਲੈ
ਇੱਥੋਂ ਲਾ ਲਾ ਥੱਲੇ। ਦਿਨ ਕਿੰਨੇ ਬਾਕੀ ਨੇ ਇਹਦੇ?
20 ਦਿਨ
20 ਦਿਨ ਬਾਕੀ ਨੇ। ਸੂਆ ਕਿਹੜਾ?
35 ਕਿਲੋ ਦੁੱਧ ਹੈ ਪਹਿਲਣ ਨੇ।
ਸੂਆ ਕਿਹੜਾ?
ਫਾਰਮ ਦੂਜਾ ਸੂਆ ਬਾਈ।
ਦੁੱਧ ਐਚ ਐਫਾਂ ਜਿੰਨੀ ਦੱਸੀ ਜਾਂਦਾ ਇਹਦਾ ਹੈ।
ਅਸਲ ਹੈ ਉਹ ਜਰਸੀ ਥੋੜੀ ਹੈ ਵੀ ਖੰਨੇ ਤੋਂ ਫੜ ਲਈ ਜਾਂ ਕਿਤੇ ਮੰਡੀ ਤੋਂ ਫੜ ਲਈ।
ਅੱਛਾ, ਠੀਕ ਹੈ ਗੱਲ।
ਗਰੇ ਬੰਦੇ ਦੀ ਬਰੀਡ ਤਿਆਰ ਕਰੀ ਹੈ, ਫਾਰਮ ਕੀ ਹੈ
ਫਾਰਮ ਵਾਲੀ ਜਰਸੀ, ਕੁਆਲਿਟੀ ਹੈਗੀ ਆ ਤੁਹਾਡੇ ਸਾਹਮਣੇ ਹੈਗੀ ਆ, ਫੁੱਲ ਟੌਪ, ਵਜਨ ਵੀ ਚੰਗਾ, ਜਾਨ ਵੀ ਚੰਗੀ ਆ ਤੇ ਚੜਾਈ ਵੀ ਫੁੱਲ ਆ ਤੇ ਰੰਗ ਰੂਪ ਦੀ ਵੀ ਐਨ ਲਾਜਵਾਬ ਹੀ ਆ ਹਰੇਕ ਪੱਖ ਤੋਂ।
ਤੋੜਾਂ ਕਿਹੜਾ ਬਾਜਣ ਨਹੀਂ ਐਚ ਐਫ ਜਿੰਨਾ ਬਾਜਣਾ ਬਾਈ।
ਕੱਦ ਵੀ ਚੰਗਾ, ਲੰਬਾਈ ਲੰਬੂਈ, ਹਾਈਟ ਹਰੇਕ ਪੱਖ ਤੋਂ।
ਹਜੇ ਚੱਲੀ ਹੈ ਗੁਰੀ।
ਦਿਨ ਕਿੰਨੇ ਕੱਢ ਦੂਗੀ?
ਆ ਮਤਲਬ ਕਿ ਪਤਾ ਕੀ ਮੇਰੀ ਅੰਦਰਲੀ ਨੀਤ ਆਪਾਂ ਨਿਉ ਨਹੀਂ ਵੇਚਣੀ ਆ, ਦੁੱਧ ਤਿਆਰ ਕਰਕੇ ਜਾਂ ਤਿਆਰ ਕਰਕੇ ਵੇਚਣੀ ਆ।
ਠੀਕ ਹੈ, ਠੀਕ ਹੈ,
ਪਰਾਲੀ ਡੇਗਣੀ ਪੜੇਗੀ ਥੱਲੇ ਦੋ ਪਾਂਡਾ ਫੇਰ ਬੈਠੇਗੀ।
ਠੀਕ ਹੈ। ਕਿੰਨਾ ਦੁੱਧ ਕਰ ਦੂਗੀ ਆ ਸੂਏ?
ਐਤਕੀ ਬਾਈ 40 ਪਲੱਸ ਦੁੱਧ ਦੇਣਾ।
35 ਤਿਆਰ ਕਰਕੇ ਕਿੰਨੇ ਹੀ ਦੇ ਦੇਗਾ? 5 ਹੋਰ ਘਟਾ ਦੇ ਹੈ, ਦੇਖ ਲਾ।
ਮੁੱਲ ਨਾ ਅੱਜ ਕਰਾ, ਅੱਜ ਮੁੱਲ ਨਾ ਕਰਾ, ਅੱਜ ਆਪਾਂ ਕਿਸੇ ਨੂੰ ਕੱਚੀ ਦੇ ਦਾਂਗੇ। ਅਸਲ ਜਰਸੀ ਹੈ, ਜੇ ਕੋਈ ਅੰਮਾ ਵੀ ਨੁਕਸ ਕੱਢਦੇ ਆਪਾਂ 11,000 ਨਿਆਮ ਦੇ ਦਾ ਵੀ ਇੱਥੋਂ ਬੱਚੀ ਮਾਰ ਖਾਣ ਲੈ ਰਹੀ ਹੈ।
ਠੀਕ ਆ ਗੱਲ, ਲੈ ਚੱਲ ਉਧਰ ਨੂੰ। ਤੇ ਕੁਆਲਿਟੀ ਤੁਹਾਨੂੰ ਮੈਂ ਚੈੱਕ ਕਰਾਤੀ ਹਰੇਕ ਪੱਖ ਤੋਂ। ਬਾਕੀ ਹਰੇਕ ਵੀਡੀਓ 'ਚ ਦੱਸਦਾ ਵੀ ਹੁੰਨਾ, ਜਿਹੜੇ ਸੱਜਣ ਨੇ ਪਸ਼ੂ ਲੈਣਾ ਹੁੰਦਾ ਉਹਨੇ ਆਪਦੀ ਸਮਝ ਨਾਲ ਵੀ ਲੈਣਾ ਹੁੰਦਾ।
ਕਿਵੇਂ ਕਾਂਗਲ ਇਹ ਮੰਜਾ ਡਾਲੋ ਇੱਧਰ,
ਮੇਰਾ ਕੰਮ ਹੁੰਦਾ ਤੁਹਾਨੂੰ ਪਸ਼ੂ ਦਿਖਾਉਣੇ ਤੇ ਮਾਲਕ ਦਾ ਕੰਮ ਹੁੰਦਾ ਉਹੀ ਡਿਟੇਲ ਦੱਸਣੀ ਜਿਹੜੀ ਉਹਨੂੰ ਕਿਸਾਨ ਦੱਸ ਕੇ ਭੇਜਦਾ।
ਉਹ ਮੰਜਾ ਇੱਧਰ ਡਾਲੋ ਉੱਠ।
ਆ ਜਾ ਗੱਗੀ, ਤੂੰ ਨਾ ਬੋਲ, ਉਧਰ ਇੱਧਰਲੇ ਬੰਨੇ ਆ ਜਾ। ਰਿਕਾਰਡ ਤੇਰੀਆਂ ਗੱਲਾਂ ਉਹੀ ਹੋ ਜਾਂਦੀਆਂ ਨੇ ਵਿੱਚ ਜਿਹੜੀਆਂ ਆਸੇ-ਪਾਸੇ ਬੋਲੀ ਜਾਂਦਾ।
ਪਤਾ ਕਿ ਮੈਨੂੰ ਮੈਂ ਇਸ ਬਾਰੇ ਆਪਾਂ ਨੂੰ ਮਤਲਬ ਕਿ ਮੈਂ ਇਸਕਾ ਸੀਟੀ ਸਕੈਨ ਕਰ ਦਿਆਂ, ਗਾਣ ਬਾਰੇ ਮੈਨੂੰ ਬਹੁਤ ਘੱਟ ਨੌਲੇਜ ਹੈ ਹੈਗੀ, ਆਪਣੇ ਮਿੱਤਰ ਕੋਲੋਂ ਲਈ ਹੈ।
ਠੀਕ ਹੈ, ਠੀਕ ਹੈ ਗੱਲ, ਠੀਕ ਆ, ਹਾਂਜੀ,
ਜੇ ਕੋਈ ਭਾਈ ਆਪਣੇ ਕੋਲੋਂ ਲਏਗਾ ਉਸ ਨੂੰ ਇੱਕ ਕਿਹੜਾ ਟੀਕਾ ਲੱਗ ਗਿਆ, ਕਿਹੜੇ ਟੀਕੇ ਕੀ ਆਪ ਹੈ, ਪਰ ਦੁੱਧ ਮੈਨੂੰ ਉਹਨੇ ਦੱਸਦੀ ਹੈ, ਮੈਂ ਉਹ ਸਾਰਾ ਡਿਟੇਲ ਕੱਢ ਕੇ ਦੇ ਦੂੰਗਾ ਸਾਰੀ ਜਾਣ ਵੀ ਕਿ ਅੱਗੇ ਵੀ ਮਤਲਬ ਕਿ ਇੱਕ ਬੱਚੀ ਦਾ ਟੀਕਾ ਲੱਗ ਗਿਆ ਕਿਹੜਾ ਕਿਹੜਾ ਆਪਾਂ ਨੂੰ ਇੰਨੀ ਨੌਲੇਜ ਨਹੀਂ ਵੀ ਕਿਹੜੇ ਟੀਕੇ ਗਿਆ, ਸਾਰਾ ਕੁਝ ਸਾਰਾ ਇਹ ਇੰਨੇ ਰੁਪਏ ਲਾਣੇ ਬੱਚੇ ਦੇ 2 ਲੱਖ ਗਏ ਜਿਹੜੇ ਬੰਦੇ ਗਾਈਆਂ ਵੇਚਣ ਜੋ ਉਹਨਾਂ ਲਵੇ ਹੱਥ ਮੋਹ ਅੱਜ ਵੀ ਉਹ 2 ਲੱਖ ਦੀ ਅਸਲ ਹੈ ਬਾਈ, ਐਡਾ ਬੋਡੀ weight ਨਹੀਂ ਮਿਲਦਾ ਹੈਗਾ ਬਾਈ ਯਾਰ।
ਠੀਕ ਹੈ, ਠੀਕ ਹੈ, ਸਾਰੀ ਜਾਣਕਾਰੀ ਠੀਕ ਆ ਗੱਲ। ਤੇ ਦੁੱਧ ਦਾ ਰਿਕਾਰਡ ਹੈਗਾ 30 ਕਿਲੋ ਦਾ। ਠੀਕ ਆ ਗੱਲ, ਜਦੋਂ ਤਿਆਰ ਹੋ ਗਈ। ਠੀਕ ਆ ਗੱਲ। ਤੇ ਹੁਣ ਮਾਰ ਦੇ ਕਰੀ 2 ਨੰਬਰ ਵਾਲੀ ਤੇ ਪਹਿਲਾਂ ਇਹਦੀ ਆਰਡਰ ਕੁਆਲਿਟੀ ਤੇ ਮਾਰਦੇ, ਨਾਲੇ ਇਹਦੇ ਕਰਾ ਦੀ ਕੱਦ ਦਾ ਆਈਡੀਆ।
ਮੂੰਹ ਦੇਖ ਦੋ ਦੰਦ
ਦੰਦਾਂ 'ਚ ਪਿਓਰ ਦੋ ਦੰਦ, ਕੱਦ ਵਿੱਡ ਫੁੱਲ ਵੱਡਾ, ਆਰਡਰ ਕੁਆਲਿਟੀ ਹੈਗੀ ਆ ਟੌਪ ਜਮਾ। ਸੂਆ ਕਿੰਨੇ ਦਿਨ ਦਾ ਗੱਗੀ ਇਹਦਾ?
ਸੂਆ ਬਾਈ ਪੰਜਵਾਂ ਦਿਨ ਸੂਈ ਨੂੰ।
5 ਦਿਨਾਂ ਦੀ ਸੂਈ ਹੋਈ ਤੇ ਸਿੰਗ ਜਮਾ ਬੰਦ।
ਮੇਰਾ ਖੜ ਜਾ ਪੁੱਤ।
ਮੋਬਾਈਲ ਤੇਰਾ ਹੁਣ ਕਿਸੇ ਮੁੰਡੇ ਨੂੰ ਜਮਾ ਕਰਾ ਦੇ, ਆਪਾਂ live ਚਲਾਇਆ ਉਹਦੇ ਕਰਕੇ ਘੰਟੀਆਂ ਖੜਕਣਗੀਆਂ।
ਦੋ ਦੰਦ, ਦੋ ਦੰਦ ਦਿਖਾ ਦੇ ਬੱਚੀ।
ਆ ਲੈ ਚੱਲ, ਲੈ ਚੱਲ, ਕੋਈ ਨਹੀਂ ਲੈ ਚੱਲ, ਬੰਦਾ ਨਾ ਸਾਡਾ ਡੇਗਦੀ ਕੈਮਰੇ ਵਾਲਾ ਕਿਤੇ।
ਛੋੜ ਦੇ, ਛੋੜ ਦੇ, ਛੋੜ ਦੇ।
ਇੱਥੋਂ ਦਿਖਾ ਦੀ ਗਰੀ ਨੇੜੇ ਲਾ ਕੇ ਸਮਾਰ ਕੇ। ਕੱਦ ਵੱਡਾ ਆ ਗਿਆ ਫੁੱਲ ਵੱਡਾ, ਬਾਡੀ ਦੀ ਚੜਾਈ ਆ ਗਈ ਫੁੱਲ ਉੱਤੋਂ।
ਓ ਬਿੰਦੂ ਬਾਜਾ ਚਾੜ ਦੇ ਇੱਕ
ਬਾਕੀ ਉਹੀ ਗੱਲ ਆ ਵੀ ਤੁਸੀਂ ਪਸ਼ੂ ਆਪਦੀ ਸਮਝ ਨਾਲ ਲੈਣਾ ਹੁੰਦਾ।
ਪਹਿਲਵਾਨ ਦੀ ਬਾਈ ਦੋ ਦੰਦ ਦਾ ਪਿਓਰ। ਉਹ ਇੱਕ ਦੋ ਦੰਦ ਹੋਰ ਆ, ਦੋਨਾਂ ਨੂੰ ਕੱਢ ਲੈ, ਕੱਢਣੀ ਹੈ
ਘੁਮਾ ਲਿਆ ਐ ਨੂੰ, ਘੁਮਾ ਲਿਆ ਘੁਮਾ ਲਿਆ ਘੁਮਾ ਲਿਆ, ਦੂਜੀ ਵੀ ਲਿਆ ਇਕੱਠੇ, ਉਹ ਵੀ ਲਿਆ।
ਲੈ ਕੱਢ ਕੇ ਇਕੱਠੇ। ਅਸਲ ਪਹਿਲਵਾਨਾਂ ਵਰਗੀ ਤੋਰ ਕੱਟੀ ਗਈ ਯਾਰ।
ਤੇ ਬਾਕੀ ਜਦੋਂ ਇਧਰੋਂ ਪਰਲੇ ਬੰਨੇ ਜਾਊਗੀ ਉਦੋਂ ਵੀਡੀਓ ਜ਼ਿਆਦਾ ਸਾਫ਼ ਆਊ, ਕਿਉਂਕਿ ਸੂਰਜ ਪੈਂਦਾ ਇਧਰੋਂ, ਹਿਸਾਬ ਨਾਲ ਕਰ ਲਿਓ ਜੱਜਮੈਂਟ। ਚਬਾਈ ਦੀ ਕਿਵੇਂ ਆ ਇਹ?
ਸਾਰੇ ਜਾਨਵਰ ਲਾ ਕੇ ਤੋਕੜ ਤੋਂ ਗਾਂ ਤੱਕ ਸਾਰੀ ਗਰੰਟੀ ਆ।
ਠੀਕ ਆ, 100 ਦੇ 100 ਨੇ। ਆ ਲੈ ਆ ਉਰੇ ਲੈ ਆ।
ਲੈ ਜੀ ਇੱਧਰ ਮੋੜ ਕੇ ਲਾ ਇਹਨੂੰ।
ਇਹਦੀ ਕੀ ਡਿਟੇਲ ਆ ਜਿਹੜੀ ਆ ਝੋਟੀ ਆ ਗਈ ਨਾਲ?
ਲੈ ਵੀ ਦੋ ਦੰਦ ਦਾ ਪਿਓਰ ਤਾਂ ਆਪਾਂ ਜੋੜਾ ਹੀ ਦੇਣਾ ਕਿਸੇ ਨੂੰ, ਜੋੜਾ ਮਤਲਬ ਕਿ ਇਸਕਾ ਸੂਆ ਹੈਗਾ 7 ਦਿਨਾਂ ਦਾ।
ਇਹ ਵੀ ਦੋ ਦੰਦ। ਇਹਦਾ ਸੂਆ ਕਿੰਨੇ ਦਿਨ ਦਾ?
ਹਟ ਜਾ।
ਇਹਦੇ ਥੱਲੇ ਕਿੰਨੀ ਬੋਲੀ ਆ?
ਇਹ ਥੱਲੇ 9 ਕਿਲੋ, ਇਹ ਥੱਲੇ 11 ਕਿਲੋ।
ਉਹਦੇ ਥੱਲੇ 11, ਇਹਦੇ ਥੱਲੇ 9।
ਹਾਂ ਹਾਂ, ਅਸਲ ਸਿੰਘ ਮੂੰਹ ਉਹਨਾਂ ਲਵੇ ਖੜਦਾ ਯਾਰ, ਸੁੱਕਣੀਆਂ ਨਹੀਂ ਪੈਂਦੀਆਂ।
ਲੈ ਤੋੜ ਦੋ ਦੋਨੇ ਇਕੱਠੀਆਂ। ਤੇ ਦੰਦਾਂ ਚ ਆ ਗਈਆਂ ਦੋਨੇ ਦੋਏ ਦੰਦ ਤੇ ਕੱਟੀਆਂ ਨੇ ਦੋਨਾਂ ਮਗਰ, ਦੋਨਾਂ ਦਾ ਕੱਟੀਆਂ।
ਦੋਨਾਂ ਮਗਰ ਕੱਟੀਆਂ, ਅਸਲ ਕੱਟੀਆਂ ਦੋਨਾਂ ਮਗਰ।
ਤੇ ਰੇਟ ਇਹਦਾ ਗੱਗੀ ਕੀ ਰਹੂ ਜੋੜੇ ਦਾ?
ਜੋੜਾ ਯਾਰ ਜੇ ਤੂੰ ਕੋਈ ਲੇਗਾ ਅੱਡ ਅੱਡ, ਉਹ ਤੋਂ ਮੰਗੇ ਫੋਨ ਤੇ ਰੇਟ।
ਠੀਕ ਹੈ,
ਜੇ ਅੱਜ ਕੋਈ ਜੋੜਾ ਇਕੱਠਾ ਮੰਗਾਵੇ ਆਪਾਂ 3,10,000 ਦਾ ਜੋੜਾ ਪਹੁੰਚ ਕਰਦਾ।
ਹਾਂਜੀ। ਫੋਨ ਤੇ ਫਿਰ ਤੂੰ ਬਾਹਲੇ ਨਾ ਮੰਗ ਲੈ ਕੱਲੀ ਕੱਲੀ ਦੇ, ਇਹਦੇ 2-2 ਲੱਖ ਮੰਗ ਲੈ ਫੋਨ ਤੇ, ਊਂ ਬੱਸ ਕਰਾ ਦੇ ਹੈ।
ਕੱਲੀ ਕੱਲੀ ਦਾ ਪਾਉ ਅੱਡ ਸਿਆ ਹੋਇਆ ਬਾਈ। ਨਾ ਨਾ, ਜੇ ਕੋਈ ਅਸਲ ਜੋੜਾ ਲੈਣਾ ਹੈ, ਜੇ ਕੋਈ ਬੰਦਾ ਸ਼ੌਂਕੀਆ ਲੈ ਲੈਣਾ।
ਠੀਕ ਹੈ ਗੱਲ।
ਇਹ ਜਿਹੜੀਆਂ ਕੱਟੀਆਂ ਤੋਕੜਾਂ ਵੀ ਸਵਾ ਸਵਾ ਲੱਖ ਲੱਖ ਕੀ।
ਆ ਨਾਲ ਸੱਜਣੋ ਬਰੀਡ ਵੀ ਚੰਗੀ ਤਿਆਰ ਹੋ ਜੂਗੀ ਤੇ ਕੱਟੀਆਂ ਦੀ ਕੁਆਲਿਟੀ ਵੀ ਟੌਪ ਆ ਗਈ।
ਲੈ ਜਾ, ਲੈ ਜਾ, ਤੰਗ ਕਾਹਨੂੰ ਕਰਾਂ।
ਲੈ ਚੱਲ ਅੰਦਰ, ਕੋਈ ਗੱਲ ਨਹੀਂ, ਪਰੇਸ਼ਾਨ ਨਾ ਕਰ, ਅੰਦਰ ਲੈ ਚੱਲ।
GuRi ਬਾਹਲਾ ਹੇਜ ਕਰਦੀਆਂ ਨੇ ਬੱਚਿਆਂ ਦਾ ਵੀ, ਪਹਿਲਾਂ ਨਾ ਤਾਂ ਲੱਤੀ ਮਾਰੀ ਜਾਂਦੀਆਂ ਨੇ।
ਨਾਲ ਆ ਗਈਆਂ ਇਹਨਾਂ ਦੇ ਕੱਟੀਆਂ। ਲੈ ਚੱਲ, ਲੈ ਚੱਲ, ਘੁਮਾ ਕੇ ਅੰਦਰਲੇ ਬੰਨੇ ਲੈ ਚੱਲ।
ਪਿੱਠਾਂ ਪੁੱਠਾਂ ਦੇਖ,
ਜੋੜਾ ਮਿਲੂਗਾ ਬਾਈ ਕਹਿੰਦਾ 3,10,000 ਦਾ, ਅੰਮ੍ਰਿਤਸਰ ਤੱਕ ਪਹੁੰਚ ਵੀ ਕਰਾ ਦਾਂਗੇ 3.10 ਚ, ਕੋਈ ਚੱਕਰ ਨਹੀਂ।
ਅਸਲ ਹੈ ਵੱਡੀਆਂ ਦੇਖ ਕਿੱਡੀ ਕਿੱਡੀਆਂ।
ਪਹੁੰਚ ਹੋ ਜੂ ਅੰਮ੍ਰਿਤਸਰ ਤੱਕ
ਕਰ ਤਾਂ ਅੰਮ੍ਰਿਤਸਰ ਤੱਕ ਦਾ ਬਾਹਲਾ ਕਿਰਾਇਆ ਬਣ ਜਾਏਗਾ।
ਹੈ। ਉਹ ਜੋੜੇ ਦਾ ਨਹੀਂ ਬਣਨਾ ਜ਼ਿਆਦਾ, ਇੱਥੋਂ ਮਾਰੀ ਕਰੀ ਆਰਡਰ ਤੇ
ਜੋੜਾ ਪਹੁੰਚ ਕਰ ਦੂੰਗਾ, ਕੱਲੀਆਂ ਦਾ ਹੋਏਗਾ ਫੋਨ ਤੇ ਅੱਡੋ ਅੱਡ।
ਨਾ, ਜੋੜੇ ਦੀ ਕਹਿੰਦੇ ਆ, ਜੋੜੇ ਦੀ,
ਪਿੱਠਾ ਪੁੱਠਾਂ ਦੇਖੀ ਬਈ ਯਾਰ, ਅਗਲਾ ਕਹਿ ਰਿਹਾ ਯਾਰ ਬੱਚੇ ਆ ਆਪਣੇ ਪੰਜਾਬ ਮੇ ਲੋਕਾਂ ਦੇ ਫੰਡਰਾਂ ਫਿਰ ਇਸ ਨਾਲ ਕੀ ਤੁਰੀਆਂ ਮਾਰੇ ਸਾਰੇ ਪਿੰਡ ਵੀ ਫਿਰਦੀ ਹੋਣੀਆਂ।
ਜੋੜੇ ਦੀ 3.10 ਚ ਹੋ ਜੂ ਪਹੁੰਚ। ਠੀਕ ਆ ਗੱਲ। ਤੇ ਹੁਣ ਗਹਿਰੀ ਲਿਆ 3 ਨੰਬਰ ਵਾਲੀ ਝੋਟੀ ਤੇ ਗੱਲਬਾਤ ਨੰਬਰ ਵਾਈਜ਼ ਬਾਈ ਨਾ ਕਰੀ ਜਾਇਓ। ਤੇ ਹੁਣ ਇਹ ਤੇ ਮਾਰ, ਇਹ ਤੇ ਥੋੜੀ ਜਿਹੀ ਅੱਡ ਦੇ ਰੰਗ ਦੀ ਪਾਈ ਆ ਫੁਲਕਾਰੀ ਹੈ ਨਾ। ਇਹਦਾ ਸੂਆ ਕਿਹੜਾ?
ਜਿਸ ਤਰ੍ਹਾਂ ਹੀ ਮਿਲੀ ਦੂਜਾ ਸੂਆ, ਛਿੱਗੇ ਦੰਦ ਮਤਲਬ ਕਿ ਤੋੜੇ। ਇਹ ਦੋ ਜਮੀ ਇੱਕੋ ਸੀ, ਸੈੱਟ ਬਣਾ ਕੇ ਖੜਾ ਆ ਮੇਰੇ ਕਰ ਜੇ ਪਿੱਠੇ ਇਸਕੀ ਝੋਟੀ ਦਿਖਾ ਦੂੰ,
ਠੀਕ ਹੈ, ਠੀਕ ਹੈ ਗੱਲ। ਜੋੜੇ ਜੋੜਿਆਂ ਦਾ ਹੋਊ ਕੇਸ, ਕੱਲੀ ਕੱਲੀ ਦਾ ਫੋਨ ਤੇ ਤੋੜ ਦੇ ਵੀ।
ਦੋਨੇ ਤੋੜ ਦਾਂ ਇਕੱਠੀਆਂ। ਇੰਨੀ ਨਹੀਂ ਵੀ ਮਤਲਬ ਕਿ ਜੇ ਇਹਨਾਂ ਦਾ ਅੱਡੋ ਅੱਡ ਕਰਨਾ ਫੋਨ ਤੇ ਹੋਣਾ, ਜੇ ਕੋਈ ਇਕੱਠਾ ਜੋੜਾ ਲੇਗਾ ਆਪਾਂ ਜੋੜਾ ਦੇ ਦਾਂਗੇ।
ਹਾਂਜੀ ਠੀਕ ਹੈ। ਉਹਦੀ ਕੀ ਡਿਟੇਲ ਆ?
ਇੱਕ ਥੱਲੇ ਝੋਟੀ ਥੱਲੇ ਅੱਜ 13 ਕਿਲੋ ਬੋਲਾ ਠੰਡਾ ਤਿਆਰ।
ਇਹਦਾ ਸੂਆ ਕਿਹੜਾ?
ਦੂਜਾ ਸੂਆ ਬਾਈ ਛਿੱਗੀ ਹੈ, ਛਿੱਗੀ।
ਇਹ ਦੰਦਾਂ 'ਚ ਕਿਵੇਂ ਆ? ਇਹ ਵੀ ਛਿੱਗੀ ਆ, ਇਹ ਵੀ ਛਿੱਗੀ ਆ।
ਸਾਈਡ ਵਾਲੇ ਚੱਕ ਲਿਓ, ਉਸਨੇ ਵੀ ਚੱਕ ਲਈ, ਇਸਨੇ ਵੀ ਚੱਕ ਲਈ।
ਉਹ ਦੋਨੇ ਦੋ ਦੋ ਦੰਦ ਨੇ, ਇਹ ਛੇ ਛੇ ਦੰਦ ਨੇ।
ਹਾਂ, ਇਸਕਾ ਮਗਰ ਵੀ ਕੱਟੀ ਹੈ ਪਿਓਰ।
ਇਹ ਦੂਜਾ ਸੂਆ, ਇਹਦੇ ਨਾਲ ਕੀ ਆ?
ਇਸ ਗੱਬਣ ਹਜੇ 10 ਦਿਨ ਨਹੀਂ ਸੂੰਦੀ ਬਾਈ।
ਇਹ ਆ ਗਈ ਗੱਭਣ।
ਥੱਲੇ ਮਾਰੀ ਬੱਚੀ ਕੈਮਰਾ, ਫੁੱਟ ਫੁੱਟ ਤੇ ਥਣ ਪਿਆ। ਜਿੱਦਾਂ ਝੋਟੀ ਨੇ ਬੱਚਾ ਧਰਨਾ ਉਹਦੇ ਬਾਹਲਾ ਕੁਛ ਕਰਨਾ।
ਅਗਲੇ ਬੰਨੇ ਦਿਖਾ ਦੀ ਫਿਰ। ਠੀਕ ਆ ਗੱਲ। ਤੋੜ ਦੇ ਬਾਈ ਖੋਲ ਕੇ, ਦੋਨੇ ਤੋੜ ਦੋ ਇਕੱਠੀਆਂ।
ਇਹ ਵੀ ਜੋੜਾ ਤੁਹਾਨੂੰ ਆਪਾਂ ਤੋਰ ਕੇ ਸੱਜਣੋਂ ਦਿਖਾ ਦਿੰਦੇ ਆ।
ਤਗੜਾ ਹੋ ਕੇ ਤੋਰੀ ਮੈਂ ਉਧਰ ਕੀ ਤਾਰ
ਦੰਦਾਂ 'ਚ ਆ ਗਈਆਂ 6-6 ਦੰਦ ਤੇ ਸੂਆ ਆ ਗਈਆਂ ਦੂਜਾ ਦੂਜਾ। ਇੱਕ ਝੋਟੀ ਸੂਈ ਹੋਈ ਆ, ਨਾਲ ਆ ਗਈ ਕੱਟੀ ਤੇ ਇੱਕ ਹੈਗੀ ਆ ਗੱਬਣ।
ਇਕੱਠੀਆਂ ਤੋਰਾਂਗੇ। ਚੱਲ ਚੱਲ ਚੱਲ, ਰੋਕ ਲਈ ਮੜੀ,
ਉਹ ਦਿਨ ਬਾਈ ਕਹਿੰਦਾ ਕਈ ਕੱਢ ਦੂਗੀ। ਇੱਥੇ ਰੋਕ ਲਈ, ਥੱਲੇ ਤਾਰ ਕੇ ਇੱਧਰਲੇ ਪਾਸੋਂ ਦਿਖਾ ਦੀ ਮੇਰੀ ਹੋ ਕੇ ਸਾਹਮਣੇ ਵਾਲੇ ਪਾਸੇ।
ਰੋਕ ਲਈ। ਮਗਰ ਲੱਗ ਰਿਹਾ ਬਾਈ, ਖੜ ਜਾ ਪੁੱਤ।
ਨਹੀਂ, ਇੱਥੇ ਇੱਧਰਲੇ ਬੰਨੇ ਦਿਖਾ ਦੇ, ਵਾਪਸੀ ਤੇ ਦਿਖਾ ਦੂਗਾ। ਐਂ ਤੋਰ ਦੋ, ਤੋਰ ਤਾਂ ਸਹੀ।
ਧੱਕਾ ਕਰਦੀ ਹੈ, ਧੱਕਾ ਕਰੇ ਨਾ ਬੱਚੇ ਨੂੰ, ਬਾਹਲੀ ਮਰਮਾ ਡਿੱਗੇਗੀ ਸਲੀ।
ਬੱਚਾ ਫਿਰ ਨਾਲ ਹੀ ਲਿਆਉਂਦੇ ਬਾਰੇ ਦਾ। ਲੈ ਚੱਲ, ਇੱਥੋਂ ਘੁਮਾ ਲਓ ਦੋਨੇ। ਹੁਣ ਪਛਾਣ ਵਾਲੇ ਬੰਨੇ ਵੀ ਦਿਖਾ ਦੀ ਗੈਰੀ ਆਰਡਰ ਕੁਆਲਿਟੀ।
ਮੋੜ ਲੈ ਨੂੰ
ਲੈ ਚੱਲ, ਇਹ ਹੈਗੀ ਆ ਸੂਈ ਹੋਈ ਜਿਹੜੀ ਝੋਟੀ ਅੱਚ ਵੀ ਕਰਦੀ ਆ ਤੇ ਆ ਹਰੀ ਫੁਲਕਾਰੀ ਵਾਲੀ ਹੈਗੀ ਆ ਸੱਜਣੋਂ ਗੱਬਣ।
ਬੱਚਾ ਦਾ ਵੀ ਕਰਿਆ ਬਾਹਲਾ ਯਾਰ।
ਉਹਦੇ ਥੱਲੇ ਕਿੰਨਾ ਬੋਲਾ ਦੱਸਿਆ?
13 ਕਿਲੋ ਬਾਈ, 17 18 ਕਿਲੋ ਦੁੱਧ ਦੇਣ ਵਾਲੀ ਝੋਟੀ ਆ ਯਾਰ।
ਆ ਆ ਗਈ ਗੱਬਣ। ਇਹਦੀ ਕੀ ਰਿਪੋਰਟ ਆ ਗੱਬਣ ਦੀ? ਲੈ ਚੱਲ ਅੰਦਰ।
ਦੱਬਣਾ ਤਾਂ ਨਹੀਂ ਬਾਈ ਸੁਣਦੀ ਯਾਰ। 17 ਕਿਲੋ ਪਹਿਲਾਂ ਕਿਲੋ ਦੁੱਧ ਚੋਇਆ।
ਠੀਕ ਆ ਗੱਲ। ਆ ਲੈ ਚੱਲ ਅੰਦਰ ਨੂੰ। ਇਹਦਾ ਰੇਟ ਕੀ ਰਹੂਗਾ ਜੋੜੇ ਦਾ?
GuRi ਯਾਰ ਮਰੀ ਮੈਂ ਸਵੇ ਦੁਬਾਰਾ ਕੈਮਰਾ ਮਾਰੀ ਬੱਚੀ ਜੱਚ ਕੇ, ਮੈਂ ਸੀ ਨਹੀਂ ਦਿਖੀਆਂ ਹੈਗੀਆਂ ਯਾਰ।
ਠੀਕ, ਇੱਥੇ ਖੜ ਕੇ ਦਿਖਾ ਦੇ, ਕੱਲੀ ਕੱਲੀ ਤੋੜ ਦੇ।
ਇੱਥੇ ਖੜ ਕੇ ਮਾਰ ਕੈਮਰਾ, ਮੈਂ ਸਾਂ ਕਾਲੀ ਕਰੀ ਗਿਆ ਉਧਰ।
ਇੱਥੋਂ ਲੰਬਾਈ ਕਰਾ ਦੇ ਚੈੱਕ ਇਹਦੀ।
ਕੱਲੀ ਕੱਲਾ ਅੰਗ ਦਿਖਾ, ਪਿੱਠ ਥੱਲੋਂ ਦੇਖ, ਬੋਲੇ ਨੂੰ ਖਾਲੀ ਹੈ ਝੋਟੀ।
ਇਹ ਹੈਗੀ ਆ ਸੂਈ ਹੋਈ,
13 ਕਿਲੋ ਦੁੱਧ ਸਟਾਰਟ ਹੋਈ ਹੈ, ਇੱਕ ਨਾਲ ਕੱਟੀ ਆ।
ਨਾਲ ਇਹਦੇ ਕੱਟੀ ਆ, ਇਹਦੇ ਨਾਲ ਕੱਟੀ ਆ।
ਹਾਂ,
ਤੇ ਇਹ ਹੈਗੀ ਆ ਤਾਜੀ ਸੂਈ, ਦੰਦਾਂ 'ਚ ਹੈਗੀ ਆ 6 ਦੰਦ ਤੇ ਝੋਟੀ ਇੱਧਰਲੀ ਵੀ ਸੱਜਣੋਂ ਦੰਦਾਂ 'ਚ ਫਿਰ 6 ਦੰਦ ਆ।
ਉਧਰਲੇ ਕੁੰਡੇ ਤੇ ਕਰਨਾ ਬਾਈ ਯਾਰ। ਦੋਵੇਂ ਕਰੀ ਦੋਨੇ ਅਸਲ ਚੀਜ਼ਾਂ ਯਾਰ ਦੋਨੋਂ, ਜਿਵੇਂ GuRi ਉਹਨਾਂ ਦਾ ਸੈੱਟ ਬਣਾ ਨਾ ਦੋਨਾਂ ਦਾ, ਇਹਨਾਂ ਦਾ ਵੀ ਉਹ ਚੀਜ਼ ਦੋਨੋਂ ਬਹਿਣਾ ਬਹਿਣਾ ਲੱਗ ਗਿਆ ਸੀ।
ਇਹ ਹੈਗੀ ਆ ਗੱਬਣ, ਇਹ ਕੱਢਦੀ ਆ ਦਿਨ ਹਜੇ, ਹਨਾ। ਠੀਕ ਹੈ,
ਪੂਰਾ ਕਰ ਦੇ ਝੋਟੀ ਉਹ ਦੋਨੋਂ ਲੈਵਲ ਆ।
ਠੀਕ ਹੈ ਗੱਲ। ਇੱਥੋਂ ਦਿਖਾ ਦੇ ਗੈਰੀ ਨੇੜੇ ਲਾ ਕੇ ਮਾਰ ਕੇ,
ਬੱਚਿਆਂ ਨੂੰ ਡਾਸਾ ਕਿਹੜੇ ਕਰਦੀ ਆ ਦੇਖੀ,
ਇਹ ਨਾਲੇ ਲਾ ਕੇ ਦਿਖਾ ਦੇ ਦੋਵਾਂ ਨੂੰ।
ਅਸਲ ਚੀਜ਼ਾਂ ਦੋਏ ਯਾਰ।
ਇਹ ਵੀ ਦੋਨੇ ਇੱਕੋ ਜਿਹੀਆਂ ਆ ਗਈਆਂ ਨਾ।
ਹਾਂ ਹਾਂ, ਉਧਰ ਨਾ ਪਤਾ ਕੀ ਹੈ ਯਾਰ, ਡਾਂਗਰ ਮੈਂ ਮੂਰੀਆਂ ਮਾਰੀਆਂ ਨਹੀਂ ਪਾਉਂਦੇ ਆਪਾਂ, ਮੂਰੀਆਂ ਪਾਦੀਆਂ ਤਾਂ ਡਰੀ ਜੀ ਜੇ, ਹੋਰ ਕੁਛ ਨਹੀਂ, ਕੁਛ ਬੰਦੇ ਆ ਰਹੇ ਤਾਂ ਕਰਕੇ ਡਰੀ।
ਠੀਕ ਹੈ, ਠੀਕ ਹੈ, ਠੀਕ ਹੈ। ਪਛਾਣ ਨੂੰ ਹੋ ਕੇ ਦਿਖਾ ਦੇ ਗੈਰੀ ਦੋਨੇ। ਇਹ 6-6 ਦੰਦ ਆ
13 ਕਿਲੋ ਬਾਈ ਕੋਈ ਬੜਾ ਆਪਣੇ ਘਰੇ 10 ਡੰਗ ਚੋਲੇ।
ਇਹਦੇ ਥੱਲੋਂ, ਪਰਲੀ ਗੱਬਣ।
ਹਾਂ, ਉਹ ਝੋਟੀ ਹਫਤਾ ਨਹੀਂ ਸੁਣਦੀ, ਵੱਧ ਵੀ ਲਏਗੀ ਮੇਰੇ ਅੱਖਰਾਂ ਦੀ 13 14 ਦਿਨ ਲੈ ਲਈ।
ਠੀਕ ਹੈ, ਠੀਕ ਹੈ।
ਜਿਵੇਂ ਕਿਸੇ ਭਾਈ ਨੇ ਜੇ ਲੈ ਲੀਆਂ ਬਾਟ ਮੈਂ ਚੱਲ ਕੇ ਮਤਲਬ ਕਿ 8-7 ਦਿਨਾਂ ਵਿੱਚ ਝੋਟੀ ਚੂਪੜੀ ਆ, ਉਹ ਵੀ ਮਤਲਬ ਕਿ ਲੈ ਹਜੇ ਚੱਕੀ ਫਿਰ ਕੱਲ ਹੀ ਆਈ ਆਪਣੇ ਸਾਰਾ ਮਾਲ ਘਰੇ।
ਇਹ ਜੋੜੇ ਦਾ ਕੀ ਰੇਟ ਰਹੂਗਾ? ਠੀਕ ਹੈ। ਇਹ ਜੋੜੇ
ਜੋੜਾ ਤੇ ਯਾਰ ਜਦੋਂ ਕਿਸੇ ਨੇ ਲੈਣੀ ਹੈ ਅੱਡ ਅੱਡ, ਉਹ ਤਾਂ ਉਹਨਾਂ ਵਾਂਗੂ ਫੋਨ ਤੇ ਹੋਣਗੇ ਅੱਡ ਅੱਡ ਰੇਟ।
ਠੀਕ ਹੈ।
ਜੇ ਅੱਜ ਕੋਈ ਜੋੜਾ ਲਿਆ ਆਪਾਂ 3.5 ਲੱਖ ਦਾ ਜੋੜਾ।
3.5 ਦਾ। ਉਹ ਪਰਲਾ 3.10 ਦਾ ਪਹੁੰਚ ਹੋ ਜੂ
ਉਹ ਪੁੰਨ ਇਹ 3.5 ਦਾ ਵੀ ਪਹੁੰਚ ਕਰ ਦੂੰਗਾ ਯਾਰ, 100 ਕਿਲੋਮੀਟਰ ਦਾ।
3.5 ਚ। ਉਹ ਦੋ ਦੋ ਦੰਦ ਆ ਗਈਆਂ, ਇਹ 6-6 ਦੰਦ ਆ ਗਈਆਂ।
ਜੇ ਅੱਜ ਕੋਈ ਇਹਨਾਂ ਨੂੰ ਅੱਡ ਅੱਡ ਪਾੜੇਗਾ, ਦੇਖੋ ਘੱਟ ਨਹੀਂ ਹੈਗੀਆਂ ਨਾ ਆਹ ਘੱਟ ਨਾ ਉਹ ਘੱਟ, ਦੋਨੇ ਇੱਕ ਦੂਜੇ ਤੋਂ ਚੜ੍ਹਦੀ ਹੈ ਮਤਲਬ ਕਿ।
ਠੀਕ ਹੈ ਗੱਲ, ਠੀਕ ਹੈ ਜੀ।
ਆ ਵੀ ਝੋਟੀ ਇਹਦੇ ਬੱਚਾ ਖੜਾ ਕਿ ਨਹੀਂ, ਸਿੰਗੀ ਸੁੰਗੀ ਦੇਖ ਯਾਰ।
ਇਹ ਕਿੰਨਾ ਦੁੱਧ ਪਾ ਦੂਗੀ?
ਦੁੱਧ ਯਾਰ ਪਾਉਣ ਤੋਂ ਝੋਟੀ 17 18 ਕਿਲੋ, 16 ਤੋਂ ਜਮੀ ਠੰਡਾ ਪਾ ਦੇ ਇਹਨੂੰ, ਕਿ ਜ਼ਿਆਦਾ 18 ਕਿਲੋ ਦੁੱਧ।
16 ਕਿੱਲੋ। ਠੀਕ ਹੈ ਗੱਲ। ਦੰਦਾਂ 'ਚ 6 ਦੰਦ।
ਅਸਲ ਹੈ ਯਾਰ, ਮੂੰਹ ਮੱਥਾ ਪਿੱਠ ਪਤਾ ਗਿਆ ਯਾਰ, ਕੱਲ ਆਈਆਂ ਅਰੇ ਜੀ ਨਹੀਂ ਲਾਇਆ, ਖਾਂਦੀਆਂ ਨਹੀਂ। ਆ ਮੂਹਰੇ ਮੱਕੀ ਪੜੀ ਐ, ਅਸਲ ਖਾਦਾ ਨਹੀਂ ਸਾਲੀ ਨੇ, ਖਲ ਖੁੱਲਦੇ ਕਿ ਨਹੀਂ ਪੜੀ ਐ ਇਹਦੇ।
ਦੋ ਦੋ ਦਿਨਾਂ ਦਾ ਖਾ
ਇਹ 3.5 ਦੀ ਪਹੁੰਚ ਹੋ ਜੂ। ਤੇ ਹੁਣ ਗੈਰੀ ਲਿਆ ਅਗਲੇ ਨੰਬਰ ਵਾਲੀ।
ਅਸਲ ਚੀਜ਼ ਹੈ, ਮਤਲਬ ਕਿ ਲੋਕ ਇੱਕ 10 20 ਨੂੰ ਤੋਕਣਾ ਹੀ ਵੇਚਣ ਲੱਗੇ।
ਇਧਰਲੇ ਬੰਨੇ ਆ ਜਾ, ਫਿਰ ਵੀਡੀਓ ਹੋ ਜੂਗੀ ਜਿਆਦੇ ਲੰਬੀ। ਪਹਿਲਾਂ ਇਹਦੇ ਆਰਡਰ ਤੇ ਮਾਰ ਦੇ ਗੈਰੀ, ਇੱਧਰ ਦੀ ਲਿਆ ਕੈਮਰਾ। ਇਹਦਾ ਸੂਆ ਕਿਹੜਾ?
ਦੂਜਾ ਸੂਆ ਬਾਈ, ਅਸਲ ਚੀਜ਼ ਹੈ ਜਿਹੜੀ ਕਿਹਾ ਕਰੇ।
ਦੂਜਾ ਸੂਆ। ਇਹ ਕੱਢਦੀ ਇੱਕ ਅੱਧਾ ਦਿਨ ਤਿਆਰੀ 'ਚ, ਤੋਰੀ ਖੋਲ ਕੇ ਇਹਨੂੰ।
ਮੈਂ ਸੂਣ ਲੈ ਰਹੀ ਹੈ। ਹਾਂ, ਇਹ ਮਤਲਬ ਕਿ ਸਵੇਰੇ ਸਵੇਰੇ ਆਈ ਹੈ, ਸਵੇਰੇ ਆਣ ਕਰਕੇ ਥੋੜਾ ਲੇਵਾ ਗੁਰੀ 40% ਲੇਵਾ ਚੱਕੀ ਫਿਰ ਆਇਆ ਆ ਸੂਟ ਸਾ ਕੇ ਪੇਟ ਪੂਟ ਜਿਹਾ ਚੱਕਦੀ।
ਠੀਕ ਆ ਜੀ, ਠੀਕ ਆ ਗੱਲ। ਇਹਦਾ ਰਿਕਾਰਡ ਕੀ ਦੱਸਿਆ?
ਰਿਕਾਰਡ ਯਾਰ ਇੱਕ ਤੋਂ ਆਪੇ ਜੱਜਮੈਂਟ ਲਾ ਲਓ, ਮੈਂ ਫੇਸਬੁੱਕ ਤੇ ਵੀ ਨੇ ਕਿਹਾ ਵੀ ਅਸਲ ਚੀਜ਼ ਹੈ।
ਨਹੀਂ ਕਿੰਨਾ ਪਾ ਦੂ ਤੇਰੇ ਤਜਰਬੇ ਦੇ ਹਿਸਾਬ ਨਾਲ?
ਦੇਖੋ, ਜਦੋਂ ਫੁੱਲ ਕੇਅਰ ਬੰਦੇ ਕੋਲੇ ਬਾਗੀ ਤਾਂ 18 ਕਿਲੋ ਦੀ ਰੌਲਾ ਨਹੀਂ।
ਹਾਂਜੀ,
ਜੇ ਕਿਸੇ ਨੇ 15 15 ਮੈਸਾਂ ਬੰਨਦੀ ਤਾਂ 16 ਉੱਠੇ ਵੀ ਦੇ ਦੇਣਾ ਇਹਨੇ, ਪਰ ਜਨਾਰ ਨਹੀਂ ਇੰਨਾ ਮਿਲਦਾ ਹਰ ਇੱਕ ਨੂੰ, ਕਰਮ ਵਾਲੀ ਨੂੰ ਜਿਹੜਾ ਇਹਨੂੰ ਲੱਗ।
ਐਂ ਦੀ ਘੁਮਾ ਕੇ ਗੇੜਾ ਦਵਾ ਦੇ। ਠੀਕ ਆ, ਠੀਕ ਆ, ਦਵਾ ਦੇ ਗੇੜਾ ਇਹਨੂੰ। ਚਵਾਈ ਦੀ ਕਿਵੇਂ ਨਿਕਲੂ?
ਚਵਾਈ ਤੂਰੀ ਰੱਸਾ ਟਾਂਗ ਦੇ ਬਣਾ ਯਾਰ, ਉਰੇ ਬੈਠ ਜਾ ਥੱਲੇ।
ਵਪਾਰੀ ਦਾ ਚੇਪਾ ਲਾ ਕੇ ਦੱਸ ਦਿੰਦੇ ਨੇ ਵੀ ਕਿੰਨੀ ਕੁ ਮੋਟੀ ਚਵਾਈ ਆ ਇਹਦੀ।
ਆਪਣੀ ਓਟ ਤੇ ਆਈ ਹੈ ਬਾਈ, ਬਾਂਗਰ ਨੂੰ ਦੇਖੋ ਸਾਰਾ ਮਾਲ ਓਟ ਤੇ ਆਵੇ।
ਹੈ ਐਂ ਦੀ ਘੁਮਾ ਲਿਆ ਕਿਰਾ, ਉਧਰੋਂ ਸਾਫ਼ ਆਊਗੀ ਜਿਆਦੇ। ਆਰਡਰ ਕੁਆਲਿਟੀ ਦਿਖਾ ਦੀ ਗੈਰੀ ਇੱਥੋਂ ਲਾ ਕੇ ਨੇੜੇ, ਇੱਥੋਂ ਫੇਸ ਕੁਆਲਿਟੀ ਤੇ ਮਾਰਦੇ ਕੈਮਰਾ।
ਇਹ ਮੂੰਹ ਦਿਖਾਈ, ਕੌਲੀ ਨਾਲ ਪਾਣੀ ਪਿਲਾ ਦੇ ਭਲਾ।
ਇੱਥੋਂ ਘੁਮਾ ਲਓ ਜੀ, ਉਧਰਲੇ ਬੰਨੇ ਖੜਾ ਲਓ ਮੂੰਹ ਕਰਕੇ, ਇੱਥੇ ਰੋਕ, ਇੱਥੋਂ ਦਿਖਾ ਦੀ ਆਰਡਰ ਬੰਨਾ ਸਮਾਰ ਕੇ ਨੇੜੇ ਲਾ ਕੇ।
ਖੜ ਜਾ ਪੁੱਤ, ਦਿਖਾ ਦੇ ਬਾਈ ਚੱਡਾ ਮਗਰੋਂ ਖੜੀ ਮੂਰ ਮਾੜੀ ਕੁਰਕ ਵੀ ਕਰ।
ਲੈ ਚੱਲ, ਲੈ ਚੱਲ, ਹੌਲੀ ਹੌਲੀ ਤੋੜ ਦੇ, ਉਧਰ ਨੂੰ ਲੈ ਚੱਲ।
ਇਹ ਤੈਨੂੰ ਖੜ ਜਾ, ਤੈਨੂੰ ਧਾਰੀ ਮਾਰ ਕੇ ਦਿਖਾ ਦੇ। ਇਹਨੇ ਕਿਹੜਾ ਕੁਛ ਕਹਿਣਾ ਕਰਮ ਵਾਲੀ ਨੇ।
ਗੱਬਣ ਦੀ ਮਾਰ ਦਾਂਗੇ ਧਾਰਾਂ।
ਦੇਖ ਐਡਾ ਚੋਣ ਲੱਗ ਗਿਆ।
ਚੱਲ ਤੰਗ ਨਾ ਕਰ ਜਿਆਦੇ, ਲੈ ਚੱਲ ਬਾਈ ਅੰਦਰ ਨੂੰ ਲੈ ਚੱਲ, ਐਨੂੰ ਕਿਹੜਾ ਦਵਾ ਦੇ।
ਅਸਲ ਚੀਜ਼ ਹੈ, ਬੋਲਾ ਬਣਾਈ ਫਿਰ ਬੱਚਾ ਧਰ ਦੇਣਾ।
ਸੂਪ ਹੋ ਗਈ ਘੰਟੇ ਦੋ ਘੰਟਿਆਂ 'ਚ।
ਅਸਲ ਹੈ ਯਾਰ, ਜਿਸ ਨੇ ਦੋ ਰੱਖਣੀ ਹੈ ਕੱਲੀ ਉਹ ਬਹੁਤ ਹੈ।
ਇਹਦੇ ਪੈਸੇ ਕਿੰਨੇ ਲੈ ਲਾਂਗੇ ਆਪਾਂ? ਲੈ ਚੱਲ ਬਾਈ ਅੰਦਰ, ਇੱਥੋਂ ਦਿਖਾ ਦੀ ਗੈਰੀ ਸਾਈਡ ਤੋਂ ਲੰਬਾਈ ਲੰਬੂਈ, ਆਰਡਰ ਕੁਆਲਿਟੀ। ਇਹਦਾ ਰੇਟ ਕੀ ਰਹੂਗਾ?
ਬਹੁਤ ਚੰਗੀ ਝੋਟੀ ਆ ਯਾਰ। ਰੇਟ ਨੂੰ ਗੁਰੂ ਯਾਰ, ਚਲੋ ਆਪਾਂ ਜਿਵੇਂ ਮਾਲ ਮਿਲ ਜਾ ਆਪਾਂ ਉਵੇਂ ਦੇ ਦਿਆਂ।
ਹੂੰ ਹੂੰ
ਇਤਨਾ ਹੀ ਝੋਟੀ ਯਾਰ 2.5 ਲੱਖ ਵੀ ਮੰਗ ਲੈ, 2.25 ਮੰਗ ਲੈ, ਉਹ ਵੀ ਘੱਟ ਹੈ ਇਸਕਾ।
ਆਰਡਰ ਅੱਗੇ ਪਿੱਛੇ ਦਾ ਰੱਖਦੀ ਹੈ ਨਾ।
ਹਾਂ ਹਾਂ, ਅਸਲ ਆਰਡਰ ਹੈ ਯਾਰ, ਲੇਵਾ ਨਹੀਂ ਨਾ।
ਪੈਸੇ
ਆਪਾਂ ਯਾਰ 1.55 ਦੀ ਝੋਟੀ ਦੇ ਦਾਂਗੇ।
1,00,000 ਤੇ 55 ਦੀ ਆ ਟੰਗ ਦੇ ਦੀ ਅਕਲ ਕਰਨੀ ਮੰਨਦੀ ਆ। ਇਹ ਮਿਲੂਗੀ ਸੱਜਣੋਂ 1,00,000 ਤੇ 55 ਦੀ, ਥੋੜਾ ਬਹੁਤਾ ਮਾਨ ਤਾਨ ਉਹ ਚ ਹੋ ਜਾਊਗਾ।
ਬਾਈ ਯਾਰ ਕੋਈ ਕਿਵੇਂ ਕਿਸੇ ਨੇ ਮੰਗਾਈ ਯਾਰ, ਅੱਧਾ ਕਿਰਾਇਆ ਵੀ ਦੇ ਦਾਂਗੇ, ਭਾਵੇਂ ਕੋਈ 2000 ਛੋੜ ਰੱਖ ਲੈ।
ਹਾਂਜੀ, 1.55 ਚ 1.53 ਦੀ, 1000 ਕੁ ਤਾਂ ਹੋਰ ਹੋ ਜੂ।
ਹਾਂ ਬਾਈ, 1.53 ਨਾ, ਹੋਰ ਨਹੀਂ ਹੁੰਦਾ, ਹੋਰ ਨਹੀਂ ਹੁੰਦਾ।
ਹੈ ਉਹ ਹੋ ਜੂ, ਹੋ ਜੂਗਾ, ਹੋ ਜੂਗਾ, ਇਹੀ ਦੀ ਗੱਲ ਨਹੀਂ, ਹੋ ਜੂਗਾ।
ਤੇਰਾ ਤਾਂ ਉਹ ਮਾਨ ਕਰਾਂ ਆਪਾਂ। ਜੇ ਮੈਂ ਮੰਡੀ ਤੇ ਜੇ ਝੋਟੀ ਵੇਚਣ ਲੱਗ ਗਿਆ, ਇਹਨੂੰ 20 ਕਰ ਲੈਂਗੇ, 1.70 ਕੀ 65 ਕੀ।
ਹਾਂਜੀ,
ਮੈਨੂੰ ਨਾਲ ਘਰੇ ਯਾਰ ਕੋਈ ਜਾਣਾ ਨਹੀਂ ਕਰਨੀ, ਉਰੇ ਕਿਸੇ ਗੱਡੀ ਮੇ ਪਾ ਕੇ ਭੇਜ ਦਾਂਗੇ।
ਠੀਕ ਹੈ, ਠੀਕ ਹੈ ਗੱਲ। ਤੇ ਹੁਣ ਮਾਰ ਰਿਹਾ ਤੋਕੜ ਗੱਬਣ ਤੇ, 6 ਦੀ ਗੱਬਣ, ਦੁੱਧ ਤਾਂ ਨਹੀਂ ਦਿੰਦੀ ਹੁਣ?
ਯਾਰ ਇਹ 6 ਮਹੀਨੇ ਗੱਭਣ ਨਹੀਂ, ਦੁੱਧ ਹੈਗਾ ਤਾਂ ਮਤਲਬ ਕਿ ਵੱਧ ਹੈ। ਨਹੀਂ ਮੈਂ ਯਾਰ ਥਣੇ ਚੈੱਕ ਕਰਾਵੇਗੀ, 2-2.5 ਕਿਲੋ ਦੁੱਧ
ਠੀਕ ਹੈ ਵੀ ਜਾ ਕੇ ਓਪਰੇ ਓਪਰੇ ਥਾਵੇਂ ਦਾ ਦੇਣਾ ਨਹੀਂ ਸਕਦੇ।
ਪਰ ਹੈ ਅਸਲ। ਹਾਂ, ਜੇ ਮੈਂ ਤੈਨੂੰ ਕਹਿ ਦੂੰ ਵੀ ਆ ਲਈ ਆ ਸਾਰ ਤੋਂ ਨਹੀਂ ਲਈ, ਇਹ ਲਈ ਆਪਾਂ ਬੱਲਰਿਆਂ ਤੋਂ ਨਾਲੇ ਪਿੰਡ, ਪਰ ਹਰਿਆਣੇ ਨਾਲੋਂ ਵੀ ਚੰਗਾ।
ਹਾਂਜੀ, ਨਾਲ ਦੇ ਪਿੰਡੋਂ।
ਮੈਂ 1.25 ਲੱਖ ਰੁਪਈਆ ਲਾ ਦੀ।
ਠੀਕ ਹੈ ਜੀ। ਸੂਆ ਕਿਹੜਾ ਇਹਦਾ?
ਸੂਆ ਦੂਜਾ, ਅੱਗੇ ਤੀਜਾ ਸੂਣਾ, ਛੇਆਂ ਕੀ ਗੱਬਣਾ,
ਦੂਜਾ ਸੂਆ, ਛੇਆਂ ਦੀ ਗੱਬਣ। ਤਾਜੀ ਦਾ ਕੀ ਰਿਕਾਰਡ ਦੱਸਿਆ ਇਹਦਾ?
ਤਾਜੀ ਦਿੰਦੀ ਰਹਿ 14 ਕਿਲੋ ਦੁੱਧ, 14 15 14 15।
ਤੋਰੀ ਖੋਲ ਕੇ ਇਹਨੂੰ।
ਅਸਲ ਹੈ, ਜਾਤ ਦੇਖ ਕਿੰਨੀ ਚੰਗੀ ਹੈ।
ਤੇ ਬਾਕੀ ਤੋਰ ਕੇ ਤੁਹਾਨੂੰ ਇਹ ਵੀ ਦਿਖਾ ਦਾਂਗੇ।
ਬਾਕੀ ਜਿਹੜਾ ਇਸਕਾ ਰੇਟ ਕਰਨਾ ਯਾਰ,
ਸੂਆ ਦੂਜਾ, 6 ਮਹੀਨਿਆਂ ਦੀ ਗੱਬਣ, ਚੈੱਕ ਪਾਸ ਤੇ ਡਾਕਟਰ ਜਿਹੜੇ ਸੱਜਣ ਨੂੰ ਪਸੰਦ ਆਊਗੀ ਆਪਦਾ ਲਿਆ ਕੇ ਚਾਹੇ ਇਹਨੂੰ ਇੱਥੋਂ ਚੈੱਕ ਕਰਾ ਕੇ ਲੈ ਜਾਓ ਬਾਈ ਕੋਲੋਂ। ਕਮਾ ਦਿਓ ਜੀ।
ਜਿਹੜਾ ਇਸਕਾ ਰੇਟ ਕਰਨਾ ਆਪਾਂ ਨਾ, ਮੈਂ ਗੱਲ ਹੀ ਛੋੜ ਦੇ।
ਹਾਂਜੀ, ਕਿੰਨਾ ਕੁ ਰੇਟ ਰਹੂਗਾ ਇਹਦਾ? ਫਿਕਸ ਰੇਟ ਕਰਦੀ ਜਮੀ,
ਵੇਚਣ ਦੇ ਹੁਣ ਮੈਂ 90,000 ਰੁਪਈਆ ਮੋਲ ਪਾ ਦੇ, ਲੋਕਾਂ ਨੇ 90 ਹੀ ਪਾ ਦੇਣਾ।
ਜਮਾ ਫਿਕਸ ਕਰ ਦੇ।
ਐਡਾ ਤੋਕੜਾਂਗਾ ਮਤਲਬ ਕਿ ਲੈ ਜਾ ਬਾਈ ਅੰਦਰ
ਲੈ ਚੱਲ, ਲੈ ਚੱਲ ਅੰਦਰ ਨੂੰ ਲੈ ਚੱਲ, ਫਿਕਸ ਬਿਲਕੁਲ।
ਤਾਂ ਬਣ ਨੂੰ ਫੜ ਕੇ 75,000 ਕੀ ਮੈਂ ਦਿਆਂਗੇ, 1000 ਰੁਪਈਆ ਛੋੜ ਕਰਾਂਗੇ।
74 ਦੀ ਹੋ ਜੂਗੀ।
76 ਕੀ ਹੋ ਗਿਆ, ਗੋਹਾ ਕੱਢ ਕੇ ਉਹਦੇ ਨਾਲ ਬਲ ਕੱਢ ਦੋ।
ਠੀਕ ਹੈ ਗੱਲ।
ਅਸਲ ਹੈ ਯਾਰ, ਜੇ ਕੋਈ ਪਾਲੇ, ਮੇਰੀ ਗੱਲ ਸੁਣੋ, 4 ਮਹੀਨੇ ਸਾਹਮਣੇ ਹੈ।
ਤੇ ਹੁਣ ਮਾਰਦੇ ਗੈਰੀ ਅਗਲੇ ਨੰਬਰ ਵਾਲੀ ਤੇ, ਇਹ ਵੀ ਤੋਰ ਦੇ ਖੋਲ ਕੇ।
ਇੱਕ ਕਿਆ ਮਤਲਬ ਕਿ ਬੋਲੇ ਨੂੰ ਖਾਲੀ ਹੈ ਬਾਈ,
ਇਹਦਾ ਸੂਆ ਕਿੰਨੇ ਦਿਨ ਦਾ?
ਜਿਵੇਂ ਆਪਣੀਆਂ ਵੱਡੀ ਮੈਂ ਦੁੱਧ ਖਾਲੀ, ਪਰ ਕੱਲ ਵੀ ਰਾਤ ਸੂਈ ਹੈ, ਸਵੇਰੇ ਮਤਲਬ ਕਿ ਬਹੁਤ ਬਾਹਲਾ ਇੱਕ ਥਣਾ ਵੀ ਨਹੀਂ ਮਾਰੀ।
ਬੱਚਾ ਕੀ ਆ ਗਿਆ ਨਾਲ?
ਪਰ ਜੇ ਕੋਈ ਬੜਾ ਬਾਈ ਆਪਣਾ ਸੌਦਾ ਕਰਾਂ, ਮੈਂ 18 ਕਿਲੋ ਦੁੱਧ ਮਿਣ ਕੇ ਦੇ ਦੂੰਗਾ 10 ਦਿਨਾਂ ਦੇ ਵਿੱਚ।
ਨਾਲ ਬੱਚਾ
ਅੱਜ ਇਸ ਨੂੰ ਕੋਈ ਦੇਖੇ ਨਾ, ਕਿਉਂਕਿ ਅੱਜ ਖਾਲੀ ਹੋ ਰਹੀ ਹੈ, ਜੇ ਸਰੀਰ ਵੀ ਨਹੀਂ ਕਸਿਆ ਜੀ।
ਉਹਦਾ 18 ਕਿਲੋ ਨਾਲ ਰੇਟ ਕੀ ਰਹੂ ਫਿਰ ਇਹਦਾ?
18 ਕਾ ਕਰੂੰਗਾ ਫੋਨ ਤੇ, ਫੋਨ ਤੇ
ਹੈ ਸਾਈ ਪਵਾ ਕੇ ਤਿਆਰ ਕਰਕੇ ਦੇ ਦੇਂਗਾ 18?
ਹਾਂ ਤਿਆਰ ਕਰਕੇ ਦੇ ਦੂੰਗਾ ਮੈਂ ਯਾਰ, ਮਿਣ ਕੇ ਦੇਊਂਗਾ ਠੰਡਾ ਕਰਕੇ।
ਹੁਣ ਤਾਂ ਘਟਾ ਲਾ 2 ਕਿਲੋ। ਹੈ 18 ਖਾਸਾ ਹੋ ਜਾਣਾ ਵਾ।
ਮੈਂ ਯਾਰ ਮੇਰੀ ਮੈਂ ਇਸ ਤੇ ਜੋਟੀ ਵੀ ਦੇਖ ਲੈ ਕਿੱਡੀ ਹੈ।
ਠੀਕ ਆ,
ਪਹਿਲਾਂ ਉਹ ਦੋਸਤ ਲੈ ਕੇ ਅੱਜ 16 ਮਿਣ ਕੇ ਦੇਊਂਗਾ ਜੇ ਕੋਈ ਲੈਂਦਾ।
ਨਾ ਲਾਸਟ ਵਾਲੀ ਮੈਂ ਥੱਲੇ।
ਹਾਂ,
ਇਹਦਾ ਸੂਆ ਕਿਹੜਾ ਗੱਗੀ?
ਦੂਜਾ ਸੂਆ ਬਾਈ,
ਸੂਆ ਦੂਜਾ, ਨਾਲ ਇਹਦੇ ਕੱਟਾ।
ਇਹ ਛਿੱਗੇ ਦੰਦ ਹੁਣ ਚੱਕੇ ਨੇ। ਇਹ ਕਿਹੜਾ ਵੀ ਮੂੰਹ ਨੂੰ ਕੁਛ ਕਹਿੰਦੀਆਂ ਨੇ, ਭਾਵੇਂ ਜ਼ਹਿਰ ਖਵਾ ਦੇ। ਲੈ ਦੇਖ,
ਇੱਥੋਂ ਦਿਖਾ ਦੇ ਗੈਰੀ ਲਾ ਕੇ ਨੇੜੇ ਹੋਏ, ਤਸੱਲੀ ਕਰਾ ਦੇ ਦੇਖਣ ਵਾਲੇ ਸੱਜਣਾ ਦੀ ਹਰੇਕ ਪਾਸਿਓਂ।
ਮੇਰੀ ਆਏ ਜਸਰਾਤ ਹੈ, ਹਰ ਇੱਕ ਬੰਦਾ ਕਹਿੰਦਾ ਮੇਰੀ ਬਾਂਗਰ ਕੀ ਮੈਂ ਮੂੰਹ ਪੱਟ ਕੇ ਦਿਖਾਵੇ ਅਗਲਾ ਵੀਡੀਓ।
ਕਮਾਲ ਆ ਬਾਈ ਇਹਨੂੰ। ਇਹਦਾ ਬਾਈ ਕਹਿੰਦਾ 18 ਕਿਲੋ ਜੇ ਕੋਈ ਸੱਜਣ ਸਾਈ ਕਰਦਾ ਮੈਂ ਤਿਆਰ ਕਰਕੇ ਦੇ ਦੂੰਗਾ 10 ਦਿਨਾਂ ਦੇ ਟਾਈਮ 'ਚ।
12 13 ਤੋਂ ਇਹਨੇ ਸਟਾਰਟ ਹੋਣਾ ਕਰਮ ਵਾਲੀ ਨੇ, ਜਾਣਦੇ।
ਅੱਜ ਕੀ ਰੇਟ ਆ ਗੱਗੀ ਇਹਦਾ?
ਫੋਨ ਤੇ ਰੇਟ ਹੋਇਆ ਇਸਕਾ ਯਾਰ, ਇੱਕਾ ਫੋਨ ਜਿਆਦਾ ਜੂ ਤੋਂ ਕਿਹੜੇ ਮੰਗਣੇ ਆ।
ਹੈ ਫੋਨ ਤੇ ਜ਼ਿਆਦੇ ਨਾ ਮੰਗ ਲਈ। ਅੱਛਾ, ਇਹਦਾ ਰੇਟ ਬਾਈ ਕਹਿੰਦਾ ਕਰ ਲਾਂਗੇ ਫੋਨ ਤੇ, ਬਾਹਲੇ ਜ਼ਿਆਦੇ ਨਹੀਂ ਮੰਗਦੇ।
ਫੋਨ
ਤੇ ਹੁਣ ਮਾਰਦੇ ਆ ਮੱਝ ਤੇ ਕੈਮਰਾ।
ਉਹਦੇ ਗੁਰੂ ਆ ਮੈਂ ਇਸ ਵੀਡੀਓ ਤੇ ਕੀ ਲੱਗਦੀ ਤੀ ਯਾਰ, ਮੈਂ ਇਸ ਨਾਲ ਤਸੱਲੀ।
7 ਕੁ ਦਿਨ, 6-7 ਦਿਨ ਹੋ ਗਏ ਨਾ
ਅੱਜ ਮੈਂ ਥੱਲੇ 16 ਕਿਲੋ ਬਾਈ ਤਿਆਰ ਦੁੱਧ ਹੈ ਹਾਜ਼ਰ।
ਹਾਜ਼ਰ, ਡੰਗ ਦੋ ਡੰਗ ਚ ਵਾਲਿਆ।
ਡੰਗ ਕੀ ਪਾਲਾ ਅਗਲਾ ਯਾਰ, ਚਾਰ ਡੰਗ ਚੋਲੇ ਬਾਈ ਯਾਰ।
ਠੀਕ ਹੈ।
ਬਾਕੀ ਇਹ ਦੇਖੀ ਕਿੱਥੇ ਕਿਵੇਂ ਫਿਰਦੀ ਆ ਫਸੀ ਮਗਰ ਮੂਰੇ, ਕੱਟ ਇਸਕਾ ਮਗਰ ਗੁੱਠਾਂ ਦੇਖੀ ਅਸਲ ਮੈਂ ਬੈਠ ਜਾ ਕੇ ਥੱਲੇ ਨੇ ਪੈਰ ਵੀ ਨਹੀਂ।
ਬੱਚਾ ਕੀ ਹੈ ਨਾਲ ਗੱਗੀ ਇਹਦੇ? ਤੋਰੀ ਖੋਲ ਕੇ।
16 ਕਿਲੋ ਦੁੱਧ ਅੱਜ ਮੈਂ ਦੋ ਡੰਗ ਚੋਲੇ ਬਾ, ਅਗਲਾ ਚਾਰ ਡੰਗ ਚੋਲੇ।
16 ਹਫ਼ਤੇ ਦੀ ਸੂਈ ਥੱਲੇ।
ਹਾਂ ਬਾਈ, ਚੱਲ ਪੁੱਤ
ਪਿਛਲੀ ਵੀਡੀਓ ਚ ਆਈ ਦੀ ਹੈ ਨਾ, ਉਸ ਹਿਸਾਬ ਨਾਲ ਤਰੀਕ ਕੱਢ ਕੇ ਦੇਖ ਲਓ, ਉਦੋਂ ਇਹ ਤਾਜ਼ੀ ਸੀ ਜਮਾ।
ਤਰੀਕ ਕੱਢ ਕੇ ਦੇ। ਉਹ ਯਾਰ ਮੈਂ ਉਹਦੇ ਆ ਮੈਂ ਵੀ ਨਹੀਂ ਆਖੇ ਲੱਗੀ ਆਪਣੇ ਯਾਰ ਮੈਂ ਵੀ ਇਹ ਕੰਮ ਅੱਜ ਖਾਲੀ ਹੋਈ ਫਿਰ।
ਠੀਕ ਹੈ। ਨਾਲ ਇਹਦੇ ਆ ਗਿਆ ਕੱਟਾ।
ਅੱਜ 16 ਕਿਲੋ ਦੁੱਧ ਆਪਾਂ ਮਿਣ ਕੇ ਦੇ ਦਾਂਗੇ।
ਚਬਾਈ ਦੀ ਕਿਵੇਂ ਆ ਇਹ?
ਚੁਬਾਈ ਤੋਂ ਬੰਬਾ ਹੈ,
ਦਿਖਾ ਦਾਂਗੇ ਹੁਣ ਧਾਰਾ ਮਾਰ ਕੇ ਦੀ।
ਬੰਬਾ ਚੋਦੋ।
ਠੀਕ ਹੈ ਗੱਲ, ਧਾਰਾ ਮਾਰ ਕੇ ਦਿਖਾ ਦਾਂਗੇ।
ਹਾਂ, ਆਪਾਂ ਝੂਠ ਨਹੀਂ ਮਾਰਦੇ ਹੈਗੇ, ਤੜਕੀ ਮੈਂ ਚੋਈ ਨਹੀਂ ਹੋਈ ਹੈਗੀ ਆ।
ਲੈ ਚੱਲ, ਨਹੀਂ ਦਿੰਦੀ ਜੀ। ਠੀਕ ਆ।
ਆਪਾਂ ਉਹ ਤੈਨੂੰ ਕਹਿ ਦਈਏ ਵੀ ਚੋਈ ਹੈ।
ਸ਼ਾਮ ਨੂੰ ਖਾਲੀ ਕਰਕੇ ਉਦੋਂ ਬਾਅਦ ਦੋ ਤਿੰਨ ਡੰਗ ਚਵਾ ਦੇਗਾ।
ਅੱਜ ਹੀ ਵੇ ਖਾਲੀ ਕਰੂੰਗਾ ਬਾਈ ਮੈਂ, ਆਪਾਂ ਮਚਾਣੀ ਨਹੀਂ ਇੰਨੇ ਦੁੱਧ ਵਾਲੀ ਮੈਂਸ। ਥੱਲੋਂ ਦੇਖ ਲੈ ਕਿਵੇਂ ਫਿਰਿਆ ਤੁਰੀ।
ਨਹੀਂ, ਖਾਲੀ ਕਰਨ ਤੋਂ ਬਾਅਦ ਦੋ ਟਾਈਮ ਚਾਰ ਟਾਈਮ ਆਪਾਂ ਚਵਾ ਦਾਂਗੇ ਜੇ ਕਿਸੇ ਨੇ ਜਾਣੀ ਆ।
ਹਾਂ, ਸ਼ਾਮ ਨੂੰ ਫੇਰ ਖਾਲੀ ਕਰ ਦਾਂਗੇ, ਸਵੇਰੇ ਤੇ ਕੱਲ ਹੱਥ ਨਾਲ ਆਪਾਂ ਯਾਰ ਚਾਰ ਡੰਗ ਚੋਲੇ, ਆਪਾਂ ਨੂੰ ਕੋਈ ਵਹਿਮ ਨਹੀਂ।
ਹਾਂਜੀ, ਲੈ ਚੱਲ ਬਾਈ। 16 ਕਿਲੋ ਇਹਦੇ ਕੋਲੇ ਹਾਜ਼ਰ ਹੈ ਇਸ ਟਾਈਮ।
GuRi ਦੇਖੋ, ਜੇ ਤੋਂ ਕਿਸੇ ਨੇ ਊਂ ਬੰਦੇ ਵਿੱਚ ਅੜਾਈ ਵਾਲੇ ਹੋਏ, ਉਸ ਨਾਲ ਬਕਵਾਸ ਕਰਨੀ ਮਰਜ਼ੀ ਮਾਰੀ ਜਾ।
ਠੀਕ ਹੈ।
ਜਿਹੜਾ ਬੰਦਾ ਪਰਖ ਵਾਲਾ ਉਸ ਨੇ ਹੀ ਦੋ ਮੈਸਾਂ ਪਰਖ ਲੈਣੀਆਂ ਵੀ ਇਹਨਾਂ ਨੇ ਕੀ ਕਰਨਾ।
ਹਾਂਜੀ, ਹਾਂ, ਇੱਕ ਜਿਹੜਾ ਇਹ 'ਚ ਪੁਆਇੰਟ ਨੈਗੇਟਿਵ ਆ ਵੀ ਸਿੰਗ ਦੇ ਸਾਈਜ਼ ਆ, ਹੋਰ ਕਿਸੇ ਪਾਸਿਓਂ ਨਹੀਂ ਹੱਥ ਪਾਉਂਦੀ।
ਉਹ 3 ਲੱਖ ਦੀ ਮੈਸ ਨਹੀਂ ਦੀ ਬਾਈ, ਇੱਕ ਸੀਗ ਲਿਆਉਂਦਾ 20 ਕਿਲੋ ਵਾਲੀ ਮੈਸ ਤੇ ਮੇਲੇ ਚ ਆਈ ਆ ਯਾਰ।
ਹਾਂ, ਬਰੀਡ ਕੁਆਲਿਟੀ ਤੋਂ ਲਾ ਕੇ ਆਰਡਰ ਤੋਂ ਲਾ ਕੇ ਉਹ ਹੈ ਜੀ। ਇਹਦਾ ਬਾਈ ਰੇਟ ਦੱਸ ਦੂਗਾ।
ਹਾਂ,
ਇਹਦਾ ਰੇਟ ਕੀ ਰਹੂਗਾ ਗੱਗੀ?
35 ਮੈਂ ਦੇ 35 ਜੈਸ ਨੂੰ ਕੋਈ ਮੈंने ਆਉਣਾ ਕਹੀ ਮੈਨੂੰ 100 ਰੁਪਏ ਛੋੜ ਕਰਦੇ ਆਪਾਂ ਕਰਨੀ।
ਹੈ 1 ਲੱਖ ਤੇ 35 ਦੀ, 1.35 ਚੋਂ ਚੱਲ 200-300 ਦਾ ਕਰਦੀ।
ਹਾਂ, 100 ਵੀ ਨਹੀਂ ਹੁੰਦਾ, 10 ਰੁਪਏ ਮੂਰੀ ਤੇ ਧਰ ਕੇ ਦਿਆਂਗੇ ਨਾਲ ਉਹ ਚੱਕਦੀ।
ਠੀਕ ਹੈ ਗੱਲ, ਠੀਕ ਹੈ। ਮੂਰੀ ਤਾਂ ਦੇ ਦੇਗਾ ਨਵੀਂ ਪਾ ਕੇ।
ਹਾਂ, ਮੂਰੀ ਤਾਂ ਇੱਕ ਹਾਸਲ ਹੈ, ਦੇਖੀ ਉਰੇ
ਅੱਲਾ ਗਹਿਰੀ ਨੇੜੇ ਕੈਮਰਾ, ਉਹ ਇਹਦੀ ਚਵਾਈ ਦਿਖਾ ਦੇ। ਤੇ ਲੈਬ 'ਚ ਵੀ ਤੁਹਾਨੂੰ ਆਪਾਂ ਵਿਖਾਈਆਂ ਨੇ ਧਾਰਾਂ ਮਾਰ ਕੇ ਇਹਦੀਆਂ, ਚਵਾਈ ਦਾ 100 ਦੀ 100 ਆ ਜਮਾ ਇਹਨਾਂ
ਇਹ ਬੀਜ ਹੈ ਨਾ ਸਾਂਗੇ, ਦੇਖ ਐਡਾ ਚੱਡੇ ਨਹੀਂ ਬਾਈ ਮਿਲਦਾ ਯਾਰ।
ਬੋਝ ਕੇ
ਮੇਰੀ ਇੱਕ ਇਹਦੇ ਮਤਲਬ ਕਿ ਆਪਣਾ ਵਪਾਰ ਹੈ, ਮੈਂ ਐਸੇ ਨਹੀਂ ਵੇਚਣ ਵਾਲੀ ਹੈਗੀ ਆ।
ਠੀਕ ਹੈ ਜੀ। ਇਹ ਬਰੀਡਿੰਗ ਵਾਸਤੇ ਲੈ ਸਕਦਾ ਕੋਈ ਸੱਜਣ, ਉਹਦੇ ਰੇਟ 'ਚ ਵੀ ਆ ਜੂਗੀ।
ਹਾਂ, ਜਿਹੜੀ ਇਸਕੀ ਪਹਿਲੇ ਸੂਏ ਕੀ ਕੱਟੀ ਹੈ ਆਪਣੇ ਕੋਲ 1,80,000 ਕੀ ਆ ਗਈ ਸੀ, ਆਪਾਂ 2 ਲੱਖ ਦੀ ਕੱਟੀ ਵੇਚੀ ਹੈ।
ਹਾਂਜੀ, ਠੀਕ ਹੈ ਜੀ,
ਬੱਚੇ ਇਸ ਤਰ੍ਹਾਂ ਦੇ ਦੇ, ਦੇਖੀ ਅੰਨਣੇ ਸਿੰਘ ਬੱਚਿਆਂ ਦੇ, ਜਿਸ ਤਰ੍ਹਾਂ ਟੀਕਾ ਭਰਾ ਦਾਂਗੇ ਉਸ ਤਰ੍ਹਾਂ ਹੀ ਬੱਚਾ। ਮਗਰਲੇ ਸੂਏ ਦੀ ਕੱਟੀ ਹੈ ਫੇਰ ਇੱਕ ਹੀ, ਉਹ ਵੀ ਕੱਟੀ ਦੁਬਾਰੋਂ ਗੱਭਣ ਹੋ ਰਹੀ ਹੈ, ਮੈਨੂੰ ਲੱਗਾ 3 ਮਹੀਨੇ ਦੀ, ਇਹ ਦੁਬਾਰੋਂ ਕੱਟਾ ਦੇ ਤੀਜੇ ਸੂਏ
ਠੀਕ ਹੈ, ਠੀਕ ਹੈ ਜੀ। ਇਹ ਮਿਲ ਜੂ 1.35 ਦੀ। ਤੇ ਹੁਣ ਲੈ ਚੱਲ ਕੱਟੀਆਂ ਵਾਲੇ ਮਹਿਕਮੇ ਕਨੀ, ਨਾਲੇ ਮਾਰਦੇ ਜਿਹੜੇ ਸੱਜਣ ਪਹੁੰਚੇ ਨੇ ਉਹਨਾਂ ਦੇ ਕੈਮਰਾ।
ਬੰਨੀ ਨਾ ਮੈਂ ਸੋ
ਆ ਜਾ ਗੱਗੀ ਇੱਧਰਲੇ ਪਾਸੇ, ਗਿਣਤੀ ਭਾਰੀ ਸੱਜਣਾਂ ਦੀ ਪਹੁੰਚੀ ਹੋਈ ਆ ਲੈਣ ਵਾਲਿਆਂ ਦੀ ਅੱਜ।
ਕੱਟੀਆਂ ਯਾਰ ਬਾਈ ਬਾਹਲੇ ਫੋਨ ਆਏ GuRi,
ਇਹਦੀ ਉਮਰ ਕਿੰਨੀ ਆ?
ਸਾਰੀ 10 ਕੁ ਮਹੀਨੇ ਇਹ ਦੁੱਧ ਵਾਲੇ ਬਾਲ ਯਾਰ, ਉਰੇ ਲਈ ਬੱਚੀ ਕੈਮਰਾ।
ਸਿਰਫ ਇੱਧਰ ਦੀ ਆ ਜਾ ਕਰੀ। ਥਣ ਚਾਰਾਂ ਦੀ ਸਿੰਗਲ ਚਾਰ ਨੇ, ਲੈਬ 'ਚ ਵੀ ਤੁਹਾਨੂੰ ਦਿਖਾਏ ਨੇ, ਇੱਕ ਵਾਰੀ ਨੇੜੇ ਲਾ ਕੇ ਵੀ ਦਿਖਾ ਦੀ।
ਇਹ ਤਾਂ ਦੇਖ ਜਿੱਦੇ ਮਤਲਬ ਇਹਨੇ ਸੂਣਾ, ਇੱਕ ਹੀ ਮਾਂ ਪਹਿਲਾਂ ਥੱਲੇ 15 ਕਿਲੋ ਦੁੱਧ ਹੈ, ਅਜੇ ਦੁਬਾਰੋਂ ਸੂਈ ਨਹੀਂ ਮਤਲਬ ਕਿ।
ਠੀਕ ਹੈ ਜੀ, ਠੀਕ ਹੈ ਜੀ।
ਹਾਂ, ਅਜੇ ਦੁੱਧ ਹੀ ਆਸਾ ਦੇਖੀ ਉਰੇ ਮਾਰੀ ਕੈਮਰਾ।
ਇਹਦੇ ਪੈਸੇ ਕਿੰਨੇ ਲੈ ਲਾਂਗੇ ਆਪਾਂ?
ਜੇ ਆਪਾਂ ਘਰੇ ਪਾਣ ਲੱਗ ਜੀ 50,000 ਖਾ ਕੇ ਤਿਆਰ ਹੋਏ ਏਡੀ ਕੱਟੀ,
ਪੈਸੇ ਇਹਦੇ
ਪਰ ਇਹਦਾ ਕੁਛ ਮੰਗ ਲਿਆ 22,000 ਕੀ ਕੱਟੀ ਦੇ ਦਾਂ।
ਇਹ ਦੇ ਦਾਂਗੇ ਬਾਈ ਦੀ। ਤੇ ਇੱਕ ਰੇਟ ਮੈਂ ਨਾ ਤਿੰਨਾਂ ਦਾ ਵੀ ਕਰਾ ਦੂੰਗਾ ਬਾਈ ਤੋਂ, ਜੇ ਕਿਸੇ ਸੱਜਣ ਨੇ ਤਿੰਨੇ ਲਿਜਾਣੀਆਂ ਹੋਈਆਂ।
ਤਿੰਨਾਂ ਜੋ ਕੋਈ ਇਕੱਠੀਆਂ ਲਏਗਾ ਉਸਮੇਂ ਆਪਾਂ 5-4 ਹਜ਼ਾਰ ਕਾ ਮਤਲਬ ਕਿ ਡਿਸਕਾਊਂਟ ਕਰਦਾ, ਕਿਉਂਕਿ ਇਕੱਠੀਆਂ ਵਿਕ ਜੀ। ਇਹ ਆਹ ਕੱਟੀ ਹੈ ਸਿੰਗੀ ਦੇਖੀ, ਅੱਜ ਪੂਰੇ 12 ਮਹੀਨੇ ਕੀ ਹੋ ਗਈ, ਪਰਸੋਂ ਚੌਥੇ 13ਵਾਂ ਲਾ ਕੇ ਅਸਲ ਕੱਟੀ ਹੈ, ਜਾਤ ਲੂੰਗੀ ਕਈ ਵੀ ਦੂਧ ਵਾਲੀ ਖੜੀ ਹੈ, ਉਹ ਚੀਜ਼ ਨਹੀਂ ਹੈਗੀ ਮਤਲਬ ਕਿ।
ਆਹ ਕੱਟੀ। ਹਾਂਜੀ, ਠੀਕ ਹੈ। ਇਹਦਾ ਰੇਟ ਕੀ ਰਹੂਗਾ?
ਇਹ ਕੱਟੀ ਦੇ 25,000 ਦੀ।
ਇਹ 25 ਦੀ, ਉਹ ਪਰਲੀ।
ਇਹ ਕੱਟੀ ਦੇਖ, ਇੱਕ ਬੈਟਰੀ ਆ ਮਾਰੀ ਤਰ੍ਹਾਂ ਤਰ੍ਹਾਂ ਕੈਮਰਾ ਉੱਪਰ, ਸਿੰਗ ਮੂੰਹ ਪਿੱਠ 50,000 ਖਾ ਕੇ ਤਿਆਰ ਹੋਏਗੀ, ਅੱਧਾ ਦੁੱਧ ਚੁੰਗੇਗੀ ਮੈਂ ਇਸਕਾ ਜੇ ਆਪਾਂ ਘਰੇ ਤਿਆਰ ਕਰਾਂਗੇ।
ਇਹਦਾ ਰੇਟ?
ਮਸਾਂ ਹਾੜੇ ਕਾਢ ਕਾਢ ਲਈਏ। ਇਹ ਕੱਟੀ ਦੇ 28,000।
ਇਹ 28 ਦੀ। ਤਿੰਨੇ ਇਕੱਠੀਆਂ?
ਤਿੰਨੇ ਬਣ ਗਈਆਂ 75 ਗਈਆਂ, ਜੇ ਕੋਈ ਇਕੱਠੀਆਂ ਲਿਆ ਆਪਾਂ 70,000 ਦੀਆਂ ਕੱਟੀਆਂ ਦੇ ਦਾਂਗੇ।
ਤਿੰਨੇ ਦੇ ਦਾਂਗੇ 70 ਦੀਆਂ।
ਅੱਡ ਅੱਡ ਰੇਟ ਹੋਣਗੇ 25, 28, 22।
ਠੀਕ ਹੈ।
ਜੇ ਇਕੱਠੀਆਂ ਲੈਣੀਆਂ ਕਿਸੇ ਨੂੰ 70 ਦੀਆਂ ਦੇ ਦਿਓ।
ਤਿੰਨੇ ਹੋ ਜਾਣਗੀਆਂ 70,000 ਦੀਆਂ।
ਹਾਂ, ਪਰ ਅਸਲ ਹੈ ਮਤਲਬ ਕਿ ਮਾਂ ਦਾ ਰਿਕਾਰਡ ਬਹੁਤ ਵਧੀਆ ਹੈ।
ਤੇ ਨੰਬਰ ਬੋਲ ਦਿਓ ਆਪਣਾ।
ਇਹ ਮੈਂ ਇਹ 17 18 18 ਕਿਲੋ ਦੁੱਧ ਹੈ, ਤੀਜੇ ਤੀਜੇ ਸੂਏ ਮੈਂਸ ਹੈ। 21 ਮਾਂ ਮਤਲਬ ਕਿ ਪਹਿਲਣ ਥੱਲੀ 15 ਕਿਲੋ ਦੁੱਧ ਹੈ।
ਚੰਗੇ ਰਿਕਾਰਡ ਵਾਲੀਆਂ ਸਾਰੀਆਂ।
ਵਧੀਆ ਬਹੁਤ। ਬਾਕੀ ਯਾਰ ਵੇਖੋ ਪਾਪਾ ਜਿੰਨੀ ਮਰਜ਼ੀ ਬੋਲੀ ਜਾਈਏ, ਇਹ ਦੱਸਣ ਲੈ ਰਹੀ ਹੈ ਨਹੀਂ।
ਹਾਂਜੀ।
ਇਹ ਛਾਤੀਆਂ ਛੂਤੀਆਂ ਦੇਖ, ਜਮੀ ਨਹੀਂ ਹੈਗੀਆਂ। ਮੂੰਹ ਮਾਂ ਸਿੰਗ ਲੂੰਗੀਆਂ ਦੇ ਕਿੰਨੀਆਂ ਸੋਹਣੀਆਂ।
ਨੰਬਰ ਬੋਲ ਦਿਓ ਜੀ ਆਪਣਾ।
ਨੰਬਰ 98784 47518।
98784 47518, ਪਿੰਡ ਲੇਲ ਖੁਰਦ, ਤਹਿਸੀਲ ਲਹਿਰਾ ਗਾਗਾ, ਜ਼ਿਲ੍ਹਾ ਸੰਗਰੂਰ।
ਉਹ ਮੈਂ ਇਸ ਵੀ ਪਾਣੀ ਪੀਏਗੀ ਦੂਜੀ ਵੀ।
ਜਿੰਨੇ ਵੀ ਪਸ਼ੂ ਮੈਂ ਅੱਜ ਦਿਖਾਏ ਨੇ, ਇਹਨਾਂ ਚੋਂ ਜਿਹੜਾ ਵੀ ਪਸੰਦ ਆਊਗਾ, ਨੇੜੇ ਆ ਕੇ ਤਸੱਲੀ ਕਰਕੇ ਡੰਗ ਦੋ ਡੰਗ ਚੋ ਕੇ ਚੈੱਕ ਕਰਕੇ ਪਾਸ ਕਰਕੇ ਬਾਈ ਤੋਂ ਲੈ ਜਿਓ।
ਅਸਲ ਚੀਜ਼ ਹੈ, ਅਸਲ ਬ੍ਰਾਂਡ।
ਧੰਨਵਾਦ ਜੀ।